ਹਾਂਜੀ, ਅੱਜ ਦੀ ਵੀਡੀਓ ਉਹਨਾਂ ਕਿਸਾਨ ਵੀਰਾਂ ਦੇ ਲਈ ਹੈ ਜਿਨ੍ਹਾਂ ਵੀਰਾਂ ਨੇ P R ਇੱਕ ਸੌ ਇਕੱਤੀ ਦੀ ਬਿਜਾਈ ਕਰਨੀ ਆ ਤੇ ਹਜੇ ਤੱਕ ਜਿਹੜੀ ਪਨੀਰੀ ਦੀ ਬਿਜਾਈ ਉਹਨਾਂ ਨੇ ਨਹੀਂ ਕੀਤੀ। ਸੋ ਉਹਨਾਂ ਬਾਰੇ ਕਰਾਂਗੇ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਨ੍ਹਾਂ ਭਰਾਵਾਂ ਨੇ P R ਇੱਕ ਸੌ ਇਕੱਤੀ ਦੀ ਪਨੀਰੀ ਬੀਜ ਲਈ ਆ, ਉਹਨਾਂ ਲਈ ਤਾਂ ਬਹੁਤ ਵਧੀਆ ਬੈਸਟ ਹੈਗਾ, ਤੇ ਪਰ ਜਿਨ੍ਹਾਂ ਨੇ ਹਜੇ ਤੱਕ ਨਹੀਂ ਬੀਜੀ ਤੇ ਲਾਉਣਾ P R ਇੱਕ ਸੌ ਇਕੱਤੀ ਆ, ਤੇ ਉਹ ਭਰਾ ਲੇਟ ਨੇ ਤੇ ਉਹਨਾਂ ਨੂੰ ਹਜੇ ਇੱਕ ਅੱਧਾ ਦਿਨ ਜਿਹੜਾ ਪਿਆ ਆਪਾਂ ਪਨੀਰੀ ਬੀਜ ਸਕਦੇ ਆ। ਜਿਹੜਾ ਇਹਦਾ ਪਨੀਰੀ ਬੀਜਣ ਦਾ ਸਹੀ ਸਮਾਂ ਉਹ ਹੈਗਾ ਜੀ, ਮੰਨ ਲਓ ਪੰਜ ਮਈ ਤੋਂ ਲੈ ਕੇ ਮੰਨ ਲਓ ਆਪਾਂ ਵੀ ਪੰਦਰਾਂ ਮਈ ਤੱਕ ਇਹਦੀ ਜਿਹੜੀ ਪਨੀਰੀ ਦੀ ਬਿਜਾਈ ਕਰ ਸਕਦੇ ਆ। ਪੰਦਰਾਂ ਸੋਲਾਂ ਮਈ ਤੱਕ ਆਪਣਾ ਲਾਸਟ ਇਹਦੀ ਹੈਗੀ ਜਿਹੜੀ ਬਿਜਾਈ ਆਪਾਂ ਕਰ ਸਕਦੇ ਹਾਂ। ਸੋ ਇਹ ਜਿਹੜੀ ਹੈਗੀ ਆ ਇਹ ਪਨੀਰੀ, ਇਹ ਤੀਹ ਤੋਂ ਪੈਂਤੀ ਦਿਨ ਦੇ ਵਿੱਚ ਜਾ ਕੇ ਸਹੀ ਬਣਦੀ ਆ। ਪੈਂਤੀ ਦਿਨਾਂ ਦੀ ਜਿਹੜੀ ਪਨੀਰੀ ਇਹ ਅੱਗੇ ਵਾਹਣ ਦੇ ਵਿੱਚ ਲਾਉਣ ਯੋਗ ਹੁੰਦੀ ਆ। ਕਈ ਕਿਸਾਨ ਵੀਰ ਕਹਿੰਦੇ ਪੱਚੀਆਂ ਦਿਨਾਂ ਦੀ ਜਾਂ ਤੀਹਾਂ ਦਿਨਾਂ ਦੀ, ਇਹ ਕਿਸਾਨ ਵੀਰੋ ਇੰਨੀ ਜਲਦੀ ਇਹ ਨਹੀਂ ਤਿਆਰ ਹੁੰਦੀ। ਸੋ ਜਿਹੜਾ ਸਹੀ ਸਮਾਂ ਉਹ ਪੈਂਤੀ ਦਿਨਾਂ ਦੇ ਆਸੇ-ਪਾਸੇ ਜਾ ਕੇ ਜਿਹੜੀ ਇਹ ਪਨੀਰੀ ਤਿਆਰ ਹੁੰਦੀ ਆ, ਲਾਉਣ ਦੇ ਵਾਹਣ ਦੇ ਵਿੱਚ ਯੋਗ ਹੁੰਦੀ ਆ। ਸੋ ਤੁਸੀਂ ਉਸ ਹਿਸਾਬ ਦੇ ਨਾਲ ਜਿਹੜੀ ਇਹਦੀ ਪਨੀਰੀ ਦੀ ਬਿਜਾਈ ਆ ਉਹ ਤੁਸੀਂ ਪੰਦਰਾਂ ਮਈ ਤੱਕ ਕਰ ਸਕਦੇ ਆ, ਪੰਦਰਾਂ ਸੋਲਾਂ ਤੱਕ ਕਰ ਲਓ, ਇਹ ਤੋਂ ਬਾਅਦ ਫਿਰ ਲੇਟ ਹੋ ਜਾਂਦਾ। ਜਿਨ੍ਹਾਂ ਭਰਾਵਾਂ ਨੇ ਪਹਿਲਾਂ ਬਾਹਲੀ ਜ਼ਿਆਦਾ ਬੀਜਤੀ, ਸੋ ਉਹ ਵੀ ਇਹਦਾ ਜਿਹੜਾ ਝਾੜ ਘਟਾਉਣ ਦੇ ਵਿੱਚ ਅਸਰ ਪਾਉਂਦੀ ਆ। ਜਿਹੜਾ ਇਹਦਾ ਸਹੀ ਸਮਾਂ ਉਹ ਪੰਜ ਮਈ ਤੋਂ ਪੰਦਰਾਂ ਮਈ ਹੋਈ ਜਿਹੜਾ ਹੈਗਾ ਬੈਸਟ ਹੈਗਾ ਜੀ ਇਹਦਾ। ਜੋ ਜਿਹੜੇ ਪਹਿਲਾਂ ਲਾ ਲੈਂਦੇ ਆ ਉਹ ਫਿਰ ਗਰਮੀ ਦੇ ਵਿੱਚ ਜਿਹੜਾ ਝੋਨਾ ਪਕਾ ਕਰਦਾ ਤੇ ਉਹ ਜਿਹੜਾ ਝਾੜ ਘਟ ਜਾਂਦਾ, ਤੇ ਫਿਰ ਕਿਸਾਨ ਵੀਰ ਜਿਹੜੇ ਵੈਰਾਈਟੀ ਨੂੰ ਦੋਸ਼ ਦਿੰਦੇ ਆ ਵੀ ਇਹਦਾ ਝਾੜ ਘੱਟ ਆ। ਸੋ ਨਹੀਂ ਵੀਰੋ, ਪੰਦਰਾਂ ਤੋਂ ਪੰਦਰਾਂ ਮਈ ਤੱਕ ਇਹਦੀ ਬਿਜਾਈ ਕਰੋ ਪਨੀਰੀ ਦੀ। ਉਸ ਤੋਂ ਬਾਅਦ ਜਿਹੜਾ ਇਹਦਾ ਲਾਉਣ ਦਾ ਸਹੀ ਸਮਾਂ ਉਹ ਹੈਗਾ ਜੀ, ਮੰਨ ਲਓ ਆਪਾਂ ਦਸ ਜੂਨ ਤੋਂ ਲੈ ਕੇ ਵੀਹ ਜੂਨ ਦੇ ਵਿੱਚ ਵਿੱਚ ਜਿਹੜੀ ਇਹਦੀ ਝੋਨੇ ਦੀ ਲਵਾਈ ਕਰ ਦੇਣੀ ਆ P R ਇੱਕ ਸੌ ਇਕੱਤੀ ਦੀ। ਸੋ ਜੇਕਰ ਤੁਸੀਂ P R ਇੱਕ ਸੌ ਇਕੱਤੀ ਦੀ ਦਸ ਜੂਨ ਤੋਂ ਲੈ ਕੇ ਵੀਹ ਜੂਨ ਦੇ ਵਿੱਚ ਵਿੱਚ ਬਿਜਾਈ ਕਰਦੇ ਹੋ ਤਾਂ ਤੁਹਾਡਾ ਝੋਨਾ ਬਹੁਤ ਵਧੀਆ ਝਾੜ ਦੇਖਣ ਨੂੰ ਮਿਲੂਗਾ। ਸੋ ਜਿਹੜਾ ਮੋਇਸਚਰ ਵੀ ਨਹੀਂ ਆਊਗਾ ਤੇ ਵਧੀਆ ਪਕਾ ਹੁੰਦਾ। ਤੇ ਸੋ ਇਹ ਕਿਸਾਨ ਵੀਰੋ ਅੱਜ ਉਹਨਾਂ ਵੀਰਾਂ ਦੇ ਲਈ ਇਹ ਵੀਡੀਓ ਆ ਗਈ ਵੀ ਜਿਨ੍ਹਾਂ ਨੇ ਬੀਜਣੀ ਆ ਉਹ ਜਲਦੀ ਤੋਂ ਜਲਦੀ ਇੱਕ ਅੱਧੇ ਦਿਨ ਦੇ ਵਿੱਚ ਪਨੀਰੀ ਬੀਜ ਲਓ। ਫਿਰ ਉਸ ਤੋਂ ਬਾਅਦ ਜ਼ਿਆਦਾ ਲੇਟ ਹੋ ਜਾਂਦਾ, ਫਿਰ ਅੱਗੇ ਜਾ ਕੇ ਠੰਡ ਪੈਣ ਲੱਗ ਜਾਂਦੀ, ਮੋਇਸਚਰ ਨਹੀਂ ਸਹੀ ਆਉਂਦਾ, ਝਾੜ ਦਾ ਵੀ ਫਰ- ਫਰਕ ਪੈਣ ਲੱਗ ਜਾਂਦਾ। ਸੋ ਇਹ ਸਮਾਂ ਜਿਹੜਾ ਹੈਗਾ ਇਹ ਬਿਲਕੁਲ ਸਹੀ ਸਮਾਂ ਗਾ P R ਇੱਕ ਸੌ ਇਕੱਤੀ ਦੇ ਲਈ। ਆ ਦੋ ਤਿੰਨ ਦਿਨਾਂ ਦੇ ਵਿੱਚ ਤੁਸੀਂ ਪਨੀਰੀ ਬੀਜ ਸਕਦੇ ਹੋ, ਉਸ ਤੋਂ ਬਾਅਦ ਫਿਰ ਇਹ ਜ਼ਿਆਦਾ ਲੇਟ ਵੀ ਹੋ ਜਾਂਦੀ ਆ। ਤੇ ਦਸ ਤੋਂ ਵੀਹ ਜੂਨ ਦੇ ਵਿੱਚ ਵਿੱਚ ਤੁਸੀਂ ਇਸ ਦੀ ਬਿਜਾਈ ਕਰੋ ਤਾਂ ਕਿ ਇਹਦਾ ਜਿਹੜਾ ਸਮਾਂ ਗਾ ਪੱਕਣ ਵਿੱਚ ਵਧੀਆ ਹੋਵੇ ਤੇ ਵੱਢਣ ਦਾ ਤਰੀਕਾ ਵਧੀਆ ਹੋਵੇ।
ਸੋ ਇਸ ਤਰ੍ਹਾਂ ਨਾਲ ਤੁਹਾਨੂੰ ਇਹ ਇਹਦਾ ਝਾੜ ਬਹੁਤ ਵਧੀਆ ਦੇਊਗਾ P R ਇੱਕ ਸੌ ਇਕੱਤੀ। ਸੋ ਜਿਹੜਾ ਇਹਦੇ ਵਿੱਚ ਹੈਗਾ ਵੀ ਇਹ ਜਿਹੜਾ ਬੂਟੇ ਵਿੱਚ ਵਿੱਚ ਥੋੜੇ ਵੱਡੇ ਛੋਟੇ ਹੁੰਦੇ ਆ, ਤਾਂ ਕਿਸੇ ਕਿਸਾਨ ਵੀਰਾਂ ਨੇ ਘਬਰਾਉਣਾ ਨਹੀਂ। ਸੋ ਸਬਰ ਤੋਂ ਕੰਮ ਲੈਣਾਗਾ ਤੇ ਇਹ ਹੌਲੀ ਹੌਲੀ ਜਦੋਂ ਤੱਕ ਇਹ ਨਿਸਾਰਾ ਕਰ ਲੈਂਦੇ ਤਾਂ ਸਾਰਾ ਕੁਝ ਬਰਾਬਰ ਹੋ ਜਾਂਦਾ। ਸੋ ਇਹਦੇ ਵਿੱਚ ਉਤਰਾਅ ਚੜ੍ਹਾਅ ਥੋੜੇ ਬਹੁਤੇ ਆਉਂਦੇ ਰਹਿੰਦੇ ਆ, ਪਰ ਇਹਦਾ ਝਾੜ ਜਿਹੜਾ ਉਹ ਬਹੁਤ ਵਧੀਆ ਦੇਖਣ ਨੂੰ ਮਿਲਿਆ ਗਾ। ਤੇ ਇਹ ਸੀਗਾ ਅੱਜ ਦੀ ਜਾਣਕਾਰੀ P R ਇੱਕ ਸੌ ਇਕੱਤੀ ਕਿਸਾਨ ਵੀਰਾਂ ਦੇ ਲਈ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਜੀ।